ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਭਾਈ ਸਰਬਜੀਤ ਸਿੰਘ ਜੀ ਸਾਨੂੰ ਸਮਝਾ ਰਹੇ ਨੇ ਕਿ ਸਾਡੇ ਦੇ ਬੋਲਾਂ ਵਿੱਚ ਕਿੰਨੀ ਸ਼ਕਤੀ ਆ ਆਓ ਉਹਨਾਂ ਦੇ ਵਿਚਾਰ ਸੁਣਦੇ ਆ ਰਿਸਤੇ ਵਿਚਾਰ ਕਰਾਂਗੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਕਮੈਂਟ ਜ਼ਰੂਰ ਕਰਿਓ ਆਓ ਵੀਡੀਓ ਸ਼ੁਰੂ ਕਰਦੇ ਆਂ ਅਸੀਂ ਉਹ ਮਹਾਂਪੁਰਸ਼ਾਂ ਦੇ ਅਸਥਾਨ ਤੇ ਗਏ ਤਾਂ ਸਾਹ ਸੰਗਤ ਬਾਹਰ ਨਾ ਅੰਬਾ ਦਾ ਦਰਖਤ ਲੱਗਿਆ ਛੋਟੇ ਬੱਚੇ 10ਵੀਂ 11ਵੀਂ ਪੜ੍ਹਦੇ ਹੋਣਗੇ ਕਈ ਵਾਰ ਉਮਰ ਦੀ ਗੱਲ ਨਹੀਂ ਹੈ ਇਹ 15 16 ਸਾਲ ਦੀ ਉਮਰ ਦੇ ਬੱਚੇ ਵੀ ਨਾ ਇਹ ਬਚਪਨਾ ਹੀ ਹੁੰਦਾ ਹੈ ਜਿਹੜੀਆਂ ਬਹੁਤ ਅਗਲਾਂ ਜਾ ਕੇ ਉਹ 22 25 ਸਾਲ ਤੋਂ ਬਾਅਦ ਜਾ ਕੇ 20 ਸਾਲ ਤੋਂ ਬਾਅਦ ਆਉਨੀਆਂ ਉਹ 10ਵੀਂ 12ਵੀਂ ਵਾਲੇ ਬੱਚੇ ਨਾ ਅੰਬ ਤੋੜਨ ਲੱਗ ਪੈਂਦੇ ਥੱਲਿਓਂ ਰੋੜੇ ਚੁੱਕਣ ਤੇ ਉਹ ਅੰਬਾਂ ਦੇ ਮਾਰ ਨਿਸ਼ਾਨੇ ਲਾਉਣ ਅੰਬ ਟੁੱਟੇ ਤੇ ਡਿੱਗ ਜਾਏ ਐਨੇ ਨੂੰ ਉਧਰੋਂ ਮਹਾਂਪੁਰ ਸ਼ਾਗ ਹੈ ਹੁਣ ਅੰਬ ਜਿੰਨੇ ਉਹਨੀ ਦਰਖਤ ਫਲਾਂ ਵਾਲੇ ਲਾਏ ਸੀ ਨਾ ਕਦੇ ਕਿਸੇ ਨੂੰ ਪੌਂਦੀ ਨਹੀਂ ਸੀ ਕਹਿੰਦੇ ਭਾਈ ਪੰਛੀ ਜਾਨਵਰ ਖਾਣ ਬੱਚੇ ਖਾਣ ਬੰਦੇ ਤੋੜ ਕੇ ਖਾਣ ਰੁਕਣਾ ਨਹੀਂ ਕਿਸੇ ਨੇ ਇਹ ਫਲ ਕਦੇ ਵੀ ਰੁਕਣਾ ਨਹੀਂ ਕਿਸੇ ਨੂੰ ਖਾਣ ਦਾ ਉਹ ਬੱਚੇ ਵੱਡੇ ਚੁੱਕ ਚੁੱਕ ਕੇ ਅੰਬਾਂ ਨੇ ਮਾਰ ਰੰਬ ਤੋੜ ਤੋੜ ਕੇ ਰੱਖੀ ਜਾਣ ਇੰਨੇ ਨੂੰ ਬਾਬਾ ਜੀ ਆ ਗਏ ਉਹਨੇ ਸਾਰਿਆਂ ਨੂੰ ਆਵਾਜ਼ ਦੇ ਕੇ ਕਿੱਧਰ ਆਓਏ ਉਹ ਡਰ ਗਏ ਕਿਸੇ ਨੇ 2-4 ਅੰਬ ਚੱਕੇ ਹੋਏ ਨੇ ਕਿਸੇ ਨੇ 1-2 ਕਲਬੇ ਨੇ ਕਿਸੇ ਨੇ 5-7 ਨੇ ਉਹ ਕਹਿੰਦੇ ਭਾਈ ਇੱਥੇ ਰੱਖ ਦੋ ਅੰਬ ਸਾਰੇ ਸਾਰਿਆਂ ਨੇ ਆਪਣੇ ਜੇਬਾਂ ਚੋਂ ਕੱਢ ਕੇ ਪੱਲੇ ਚੋਂ ਕੱਢ ਕੇ ਅੰਬ ਰੱਖ ਦਿੱਤੇ ਤੇ ਫਿਰ ਸਾਧ ਸੰਗਤ ਬਾਬਾ ਜੀ ਕਹਿੰਦੇ ਇਧਰੋ ਭਾਈ ਐਦਾਂ ਕਰੋ ਆ ਇੱਟਾਂ ਚੁੱਕ ਕੇ ਨਾ ਅੰਦਰ ਰੱਖ ਕੇ ਆਉਂ ਦੱਸ ਦੱਸ ਹਾਲਾਂਕਿ ਉਹ ਇੱਟਾਂ ਦੀ ਜ਼ਰੂਰਤ ਬਾਹਰ ਹੀ ਸੀ ਕਿਉਂਕਿ ਉੱਥੇ ਬਣ ਰਹੀ ਸੀ ਚਾਰਦواری ਕਹਿੰਦੇ ਇੱਟਾਂ ਚੁੱਕ ਕੇ ਉਹ ਕਮਰੇ ਕੋਲ ਰੱਖ ਕੇ ਆਓ ਉਹ ਦੋ ਦੋ ਚਾਰ ਚਾਰ ਇੱਟਾਂ ਚੁੱਕਣ ਢੇੜੇ ਲਾਈ ਗਏ ਇੱਕ ਢੇੜਾ ਲਵਾਤਾ ਦੋ ਲਵਾਤੇ ਤਿੰਨ ਲਵਾਤੇ ਚਾਰ ਢੇੜੇ ਲਵਾਤੇ ਜਦੋਂ ਉਹਨਾਂ ਕਹਿੰਦੇ ਹੋਰ ਰੱਖ ਆਓ 100 ਕਿੱਟ ਉਹਨਾਂ ਨੇ 200 ਇੱਟ ਢੋ ਦਿੱਤੀ ਫਿਰ ਉਹਨਾਂ ਬੱਚਿਆਂ ਵੱਲ ਵੇਖ ਕੇ ਨਾ ਕਹਿੰਦੇ ਜਾਓ ਹੁਣ ਲੈ ਜਾਓ ਕਹਿੰਦੇ ਹੋਰ ਤੋੜਨੇ ਆਂ ਬਹੋਰ ਤੋੜ ਲਓ ਉਹ ਜਦੋਂ ਤੁਰਨ ਲੱਗੇ ਨਾ ਇੱਕ ਨੌਜਵਾਨ ਨੂੰ ਆਵਾਜ਼ ਮਾਰ ਕੇ ਤੁਰਨ ਲੱਗੇ ਜਦੋਂ ਇੱਕ ਬੱਚੇ ਨੇ ਮੱਥਾ ਟੇਕਦਾ ਮੋਰੇ ਹੋ ਮਹਾਂਪੁਰਸ਼ਾਂ ਦੀ ਨਜ਼ਰ ਪੈ ਗਈ ਉਹਦੇ ਮੱਥੇ 'ਵਲ ਉਹਨੂੰ ਆਵਾਜ਼ ਦੇ ਕੇ ਕਹਿੰਦੇ ਇੱਧਰ ਆ ਕਹਿੰਦੇ ਉਹ ਸਰੀਆ ਚੁੱਕ ਕੇ ਅੰਦਰ ਰੱਖ ਆ ਉਹ ਸਰੀਆ ਲੰਬੀ ਲੈਂਥ ਸੀ ਨਾਲ ਸੇਵਾਦਾਰ ਨੂੰ ਕਹਿੰਦੇ ਹੱਥ ਪਵਾ ਦੇ ਤੇ ਮੋਢੇ ਤੇ ਰੱਖ ਦੇ ਉਹ ਸਰੀਏ ਦੀ ਲੈਂਥ ਚੁੱਕ ਕੇ ਅੰਦਰ ਰਖਾਈ ਤੇ ਸਾਥ ਸੰਗਤ ਬਾਅਦ ਵਿੱਚ ਉਹ ਬੱਚੇ ਨੂੰ ਮੋਢੇ ਤੇ ਹੱਥ ਰੱਖ ਕੇ ਨਾ ਉਹਦੇ ਕੱਪੜੇ ਝਾੜ ਕੇ ਕਹਿੰਦੇ ਕਹਿੰਦੇ ਜਾ ਤੇ ਤੋ ਸਰੀਆ ਹੁਣ ਅੰਦਰ ਰਖਾ ਦਿੱਤਾ ਹੈ ਕਹਿੰਦੇ ਲੋਹਾ ਚਕਾਇਆ ਤੂੰ ਲੋਹੇ ਦੇ ਅੰਦਰ ਨਹੀਂ ਕਦੇ ਆਏਗਾ ਕਹਿੰਦੇ ਲੋਹਾ ਚਕਾ ਦਿੱਤਾ ਓਏ ਲੋਹੇ ਦੀ ਕੈਦ ਤੋਂ ਬਚ ਗਿਆ じゃ ਕਾਕਾ ਚਲਾ ਜਾ ਉਹਨੂੰ ਨਹੀਂ ਸੀ ਇਸ ਗੱਲ ਦਾ ਪਤਾ ਉਹਨੇ ਜਾ ਕੇ ਘਰ ਦੱਸਿਆ ਆਪਣੇ ਘਰ ਦੇ ਨੇ ਕਹਿੰਦੇ ਬਾਬਾ ਜੀ ਨੇ ਸਰੀਆ ਚਕਾ ਕੇ ਰਖਾਇਆ ਨਾਲੇ ਕਿਹਾ ਲੋਹੇ ਦੀ ਕੈਦ ਤੋਂ ਬਚ ਗਿਆ じゃ ਲੋਹੇ ਦੇ ਅੰਦਰ ਨਹੀਂ ਆਏਗਾ ਸਾਧ ਸੰਗਤ ਉਹ ਬੱਚਾ 10ਵੀਂ ਤੋਂ 11ਵੀਂ ਕਰ ਗਿਆ 12ਵੀਂ ਕਰ ਗਿਆ ਗ੍ਰੈਜੂਏਸ਼ਨ ਕਰ ਗਿਆ ਪੰਜਾਂ ਸਾਲਾਂ ਬਾਅਦ ਤੁਸੀਂ ਹੈਰਾਨ ਹੋਵੋਗੇ ਉਹ ਖੇਤਾਂ ਤੋਂ ਟਰੈਕਟਰ ਲੈ ਕੇ ਆ ਰਿਹਾ ਸੀ ਸਾਹਮਣੇੋਂ ਸਾਈਕਲ ਤੇ ਇੱਕ ਪਹੀਆ ਆ ਗਿਆ ਉੱਤੋਂ ਟਰੈਕਟਰ ਪਹੀਏ ਤੇ ਚੜ ਗਿਆ ਪਹੀਏ ਦੀ ਮੌਤ ਹੋ ਗਈ ਰੋਲਾ ਪੈ ਗਿਆ ਸਾਥ ਸੰਗਤ ਜਿਨ੍ਹਾਂ ਦਾ ਪਹੀਆ ਸੀ ਉਹ ਵੀ ਰੋਲਾ ਪਾ ਲਿਆ ਪੁਲਿਸ ਆ ਗਈ ਉਸੇ ਵਕਤ ਬੰਦਿਆਂ 'ਚ ਬੈਠਿਆਂ-ਬੈਠਿਆਂ ਹੀ ਉਸੇ ਵਕਤ ਬੰਦਿਆਂ 'ਚ ਬੈਠਿਆਂ-ਬੈਠਿਆਂ ਇਸ ਤਰ੍ਹਾਂ ਦੀ ਕਲਾ ਵਰਤ ਗਈ ਜਿਹੜੇ ਬੰਦੇ ਕਹਿੰਦੇ ਸੀ ਨਾ ਵੇ ਇਹਨੂੰ ਜੇਲ੍ਹ ਭੇਜੋ ਉਹ ਮੁੰਡੇ ਦਾ ਸਾਰਾ ਕੈਰੀਅਰ ਖਤਮ ਹੋ ਜਾਣਾ ਸੀ ਉਹਨੇ ਇਕੱਠੇ ਹੋ ਕੇ ਸਲਾਹ ਦਿੱਤੀ ਕਹਿੰਦੇ ਭਾਈ ਹੁਣ ਉਹ ਬੰਦਾ ਤਾਂ ਭਈਆ ਚਲੋ ਮਰ ਗਿਆ ਹੁਣ ਬੰਦਾ ਵਾਪਸ ਨਹੀਂ ਆਉਣਾ ਐਂ ਕਰੋ ਸਰਦਾਰੋ ਵੀ ਪੈਸੇ ਦੇ ਦਿਓ ਸਾਸਾਂ ਨੇ ਉੱਥੇ ਦੀ ਉੱਥੇ ਥੋੜੇ ਪੈਸੇ ਦੇ ਕੇ ਨਿਬੜ ਗਈ ਉਦੋਂ ਉਹ ਪਰਿਵਾਰ ਵਾਲੇ ਮਹਾਂਪੁਰਸ਼ਾਂ ਕੋਲ ਗਏ ਤੇ ਜਦੋਂ ਉੱਥੇ ਪਹੁੰਚੇ ਨਾ ਸ਼ਮਾਂ ਨੂੰ ਤੇ ਮੋਰੇ ਬੈਠੇ ਬਾਬਾ ਜੀ ਹੱਸ ਬਹਿ ਅਜੇ ਕੋਲ ਜਾ ਕੇ ਫਤੇ ਨਹੀਂ ਬਲਾਈ ਬੰਦਗੀ ਵਾਲੇ ਦੂਰੋਂ ਵੇਖ ਲੈਦੇ ਹੱਸ ਕੇ ਬੋਲੇ ਕਹਿੰਦੇ ਕਿਦਾਂ ਫਿਰ ਜੇਲ੍ਹ ਤੋਂ ਬਚ ਗਿਆਂ ਕਹਿੰਦੇ ਕਿਦਾਂ ਬਈ ਜੇਲ੍ਹ ਜਾਣ ਤੋਂ ਬਚ ਗਿਆਂ ਉਹ ਘਰ ਵਾਲੇ ਹੱਥ ਜੋੜ ਕੇ ਰੋਣ ਲੱਗ ਪਏ ਕਹਿੰਦੇ ਬਸ ਉਦਣੇ ਕਹਿਤਾ ਸੀ ਹੁਣ ਨਹੀਂ ਜੇਲ੍ਹ ਵਿੱਚ ਪੈਂਦਾ ਭਾਈ ਜੇਲ੍ਹ ਜਾਣ ਤੋਂ ਬਚ ਗਿਆ ਸਾਧੂ ਦੇ ਬੋਲਾਂ ਵਿੱਚ ਇੰਨੀ ਸੱਤਿਆ ਹੁੰਦੀ ਹੈ ਉਹਦੇ ਬੋਲਾਂ ਵਿੱਚ ਕਰਾਮਾਤ ਹੈ ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ ਨਾਨਕ ਜਨਮ ਦਾ ਦਾਸਨ ਦਸਨਾ ਸਾਦੀ ਉਮਰ ਕੀਰਤਨ ਕਥਾ ਨਹੀਂ ਮੈਂ ਉਹ ਸੰਤ ਕਰਦੇ ਵੇਖੇ ਪਰ ਉਹਨਾਂ ਦੇ ਬੋਲਾਂ ਉੱਤੇ ਰੱਬ ਆ ਕੇ ਬਹਿ ਗਿਆ ਕਿਉਂਕਿ ਉਹ ਰੱਬ ਵੱਲੋਂ ਅਧਿਕਾਰੀ ਹੈ ਕਿ ਸੇਵਾ ਕੋ ਦੋਏ ਭਲੇ ਪਰੋਏ ਤ ਸੰਤੇ ਕਰਾਮ RAM ਜੋ ਦਾਤਾ ਮੁਕਤੇ ਕੋ ਸੰਤ ਜਪਾਵੇ ਨਾਮ ਯੱਪਾ ਨੂੰ ਕੀ ਹੁਕਮ ਹੈ ਭਾਈ ਨਾਮ ਜਪਣ ਵਾਲਿਆਂ ਦੀ ਜਗ੍ਹਾ ਤੇ ਬੈਠਿਓ ਆਪਾਂ ਗੁਰੂ ਕੋਲੋਂ ਨਾਮ ਮੰਗ ਕੇ ਜਾਣਾ ਆਪਾਂ ਗੁਰੂ ਕੋਲੋਂ ਨਾਮ ਮੰਗੜਾ ਹੋਰ ਚੀਜ਼ਾਂ ਨਹੀਂ ਮੰਗਣੀਆਂ ਦੇਖੋ ਇਹਨੂੰ ਮੇਲਾ ਨਾ ਕੱਲਾ ਬਣਾਈ ਠੀਕ ਹੈ ਬੱਚਿਆਂ ਵਾਸਤੇ ਪਕਾਨੇ ਬਕੂਨੇ ਚਾਹੀਦੇ ਹੁੰਦੇ ਨੇ ਅੱਛਾ ਆਪਾਂ ਪਕੌੜੇ ਖਾ ਕੇ ਮੁੜ ਜਾਣਾ ਫਿਰ ਬੱਚੇ ਤਾਂ ਖੜਾਉਣੇ ਲੈ ਕੇ ਚਲੇ ਗੋ ਖੁਸ਼ ਹੋਵੇ ਤੁਸੀਂ ਲੰਗਰ ਪ੍ਰਸ਼ਾਦਾ ਪਨੀਰ ਛੋਲੇ ਤੇ ਪਕੌੜੇ ਖਾ ਕੇ ਮੁੜ ਜਾਣਾ ਨਹੀਂ ਆਪਾਂ ਅੱਜ ਵਰਸੀ ਤੇ ਆਏ ਆਪਾਂ ਮੰਗ ਕੇ ਜਾਣੇ ਪਾਤਸ਼ਾਹ ਸਾਨੂੰ ਨਾਮ ਬਖਸ਼ੋ ਇੱਕ ਵਾਰ ਚਿੱਤ ਜੋੜ ਕੇ ਸਾਰੇ ਮੰਗੋ ਐ ਧਿਆਨ ਧਰ ਕੇ ਕਿਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚੋਂ ਪਾਤਸ਼ਾਹ ਝੋਲੀ ਵਿੱਚ ਨਾਮ ਬਖਸ਼ੋ ਜੇ ਨਾਮ ਨਾ ਨਾ ਮੰਗਿਆ ਫਿਰ ਸੁਣ ਲਿਓ ਬਚਨ ਬੜਾ ਕੋੜਾ ਤੁਹਾਨੂੰ ਗੁੱਸਾ ਲੱਗਣਾ ਮੈਂ ਨਹੀਂ ਕਹਿ ਰਿਹਾ ਕੋਲੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਕਿਹਾ ਕਹਿੰਦੇ ਕਾਰਾਂ ਕੋਠੀਆਂ ਮੰਗਣ ਵਾਲਿਆਂ ਮਿਲ ਜਾਣੀਆਂ ਬੱਚੇ ਬਾਹਰ ਵਿੱਚ ਚਲੇ ਜਾਣ ਵਿਦੇਸ਼ਾਂ ਵਿੱਚ ਪੱਕੇ ਹੋ ਜਾਣ ਹੋ ਜਾਣਗੇ ਓਏ ਤੂੰ ਸੋਨਾ ਮੰਗ ਲੈ ਪੈਸਾ ਮੰਗ ਲੈ ਕਾਰਾਂ ਕੋਠੀਆਂ ਸਭ ਕੁਝ ਮੰਗ ਲਿਆ ਇਹ ਯਾਦ ਰੱਖੀ ਤੇਰੇ ਘਰ ਵਿੱਚ ਸੋਨੇ ਦੀਆਂ ਥਾਲੀਆਂ ਕਿਉਂ ਨਾ ਹੋਣ ਤੇਰੇ ਘਰ ਵਿੱਚ ਕਿੰਨਾ ਮਰਜੀ ਮਹਿੰਗਾ ਮਾਰਵਲ ਪੱਥਰ ਲੱਗਾ ਹੋਵੇ ਸੱਜਣਾ ਤੂੰ ਸੋਨੇ ਦੀਆਂ ਥਾਲੀਆਂ ਵਿੱਚ ਵੀ ਭੋਜਨ ਖਾਣ ਵਾਲਿਆ ਜੇ ਰੱਬ ਦਾ ਨਾਮ ਨਾ ਨਾ ਜਪਿਆ ਗੁਰੂ ਨੇ ਪਤਾ ਕੀ ਕਿਹਾ ਕਹਿੰਦੇ ਐਦਾਂ ਆ ਜਿਵੇਂ ਕੁੱਤਾ ਝੂਠ ਖਾ ਰਿਆ ਹੋਵੇ ਬਾਹਰ ਆ ਲੰਗਰ ਦੀ ਝੂਠ ਉਧਰ ਸਿੱਟਨੀ ਆ ਬਾਅਦ ਚ ਕੁੱਤਿਆਂ ਨੇ ਖਾ ਲਈ ਕਹਿੰਦੇ ਐਦਾਂ ਜਿਵੇਂ ਜੋੜੇ ਚ ਮੂੰਹ ਮਾਰ ਰਹੇ ਜੇ ਤੂੰ 10 10 ਹਜ਼ਾਰ ਦੇ ਕੋਟ ਪੈਂਟ ਪਾਏ ਨੇ ਰਸਨਾ ਤੋਂ ਕਦੇ ਜਪਿਆ ਨਹੀਂ ਸਤਨਾਮ ਸ੍ਰੀ ਵਾਹਿਗੁਰੂ ਗੁਰੂ ਦੀ ਨਜ਼ਰ ਵਿੱਚ ਐਦਾਂ ਜਿਵੇਂ ਮਰੇ ਬੰਦੇ ਨੂੰ ਸ਼ਿੰਗਾਰ ਕੇ ਬਾਅਦ ਚ ਲੋਕ ਬਦਾਮ ਗਿਰੀਆਂ ਉੱਪਰੋਂ ਸਿੱਟਦੇ ਕਹਿੰਦੇ ਵੱਡਾ ਕਰਕੇ ਕੱਢੇ ਗੁਰੂ ਦੀ ਨਜ਼ਰ ਵਿੱਚ ਮਰਤਕ ਸ਼ਿੰਗਾਰ ਹੈ ਇਹ ਪਾਤਸ਼ਾਹ ਨੇ ਲਿਖਿਆ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਹੋ ਮੰਗ ਗੁਰੂ ਕੋਲੋਂ ਨਾਮ ਬਿਨਾ ਤ੍ਰਿਗ ਤ੍ਰਿਗ ਦਾ ਸਨੇਹੋ ਨਾਮ ਬਿਨਾ ਜਿਉ ਪਹਿਰੇ ਖਾਏ ਜਿਉ ਕੁੱਕਰ ਜੂਠਨ ਵਿੱਚ ਪਾਏ ਕਹਿੰਦੇ ਜਿਵੇਂ ਕੁੱਤਾ ਝੂਠ ਚ ਮੂੰਹ ਮਾਰਦਾ ਇਦਾਂ ਤੂੰ ਜੂਠਾਂ ਭਾਈ ਜਾਂਦਾ ਇਸ ਲਈ ਨਾਮ ਜਪ ਨਾਮ ਬਿਨਾ ਜੋ ਪਹਿਰੇ ਖਾਏ ਜਿਉ ਕੁੱਕਰ ਜੂਠਨ ਵਿੱਚ ਪਾਏ ਨਾਮ ਬਿਨਾ ਜੇ ਤਬ ਬਿਹਾਰ ਜਿਉ ਮਰਤਕ ਮਿੱਥਿਆ ਸ਼ਿੰਗਾਰ ਫਿਰ ਆਪਾਂ ਗੁਰੂ ਕੋਲੋਂ ਮੰਗ ਕੇ ਜਾਈਏ ਪਾਤਸ਼ਾਹ ਨਾਮ ਬਖਸ਼ੋ ਇੱਕ ਵਾਰ ਸਾਰੇ ਮੰਗਿਓ ਚਿੱਤ ਜੋੜ ਕੇ ਕਿਓ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਓ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਉ ਮਿਲ ਮੇਰੇ ਗੋਵਿੰਦ ਮਿਲ ਮੱਜ ਕੇ ਆਪਣਾ ਸਾਰੇ ਮੰਗੋ ਮਿਲ ਮੇਰੇ ਗੋਵਿੰਦ ਮਿਲ ਬੀਬੀਓ ਬਹਿ ਜਾਓ ਲੰਗਰ ਚੱਲਿਆ ਨਹੀਂ ਹਜੇ ਬਹਿ ਜਾਓ ਮੰਗ ਲਓ ਥੋੜਾ ਜਿਹਾ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦਿਓ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦਿਓ ਮਿਲ ਮੇਰੇ ਗੋ ਆਪਣਾ ਨਜ ਕੇ ਮਿਲ ਮੇਰੇ ਗੋਇੰਦ ਮਿਲ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ ਨਾਮ ਬਿਨਾ ਤ੍ਰਿਗ ਤ੍ਰਿਗ ਅਸਨੇ ਹੋ ਨਾਮ ਬਿਨਾ ਤ੍ਰਿਦ ਤ੍ਰਿਦ ਅਸ ਗਜ ਕੇ ਨਾਮ ਬੇਨਾ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇ ਇੱਕ ਵਰਗਜ ਕੇ ਕੋ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦਿਓ ਮਿਲ ਮੇਰੇ ਗੋਵਿੰਦ ਆਪਣਾ ਨਾਮ ਦਿਓ ਆਹ ਮਿਲ ਮੇਰੇ ਗੋਵਿੰਦ ਮਿਲ ਮੇਰੇ ਗੋਵਿੰਦ ਆਪਣਾ ਨਾਮ ਦੇਉ ਮਿਲ ਮੇਰੇ ਕੋ ਆਪਣਾ ਨਾਮ ਦੇਉ ਵਾਹਿਗੁਰੂ ਅੱਖੋ ਸਤਨਾਮ ਸ੍ਰੀ ਫਿਰ ਆਖੋ ਸਤਨਾਮ ਸ੍ਰੀ ਫਿਰ ਆਖੋ ਜੀ ਸਤਨਾਮ ਸ੍ਰੀ ਸੰਗਾਚ ਜੀ ਤੁਸੀਂ ਵੀਡੀਓ ਦੇਖੀ ਹੋਣੀ ਹੈ ਭਾਈ ਸਾਹਿਬ ਜੀ ਨੇ ਬਹੁਤ ਹੀ ਵਧੀਆ ਵਿਚਾਰਾਂ ਦੇ ਨਾਲ ਸਾਨੂੰ ਸਮਝਾਇਆ ਕਿਵੇਂ ਸਾਧੂ ਦੇ ਬੋਲ ਸੱਚ ਹੁੰਦੇ ਨੇ ਸਾਧੂ ਕਿਵੇਂ ਸੇਵਾ ਕਰਵਾ ਕੇ ਸਾਡੀ ਜ਼ਿੰਦਗੀ 'ਚ ਭਲਾ ਕਰਦੇ ਨੇ ਸਾਡਾ ਕਿਵੇਂ ਸਾਨੂੰ ਮੁਸੀਬਤਾਂ ਤੋਂ ਬਚਾਉਂਦੇ ਨੇ ਜਿਹੜੇ ਸਾਧੂਆਂ ਨੂੰ ਗੱਲਾਂ ਕਰਦੇ ਨੇ ਬਹੁਤ ਜ਼ਿਆਦਾ ਲੋਕ ਇਹ ਕਾਲ ਸੇਵਾ ਮਾਲ ਪੁਰਸ਼ਾਂ ਨੂੰ ਬਹੁਤ ਹੀ ਮਾੜਾ ਭਲਾ ਬੋਲਦੇ ਨੇ ਤੇ ਐਂਦਾ ਨਹੀਂ ਬੋਲਣਾ ਚਾਹੀਦਾ ਅਸੀਂ ਨੈਕਸਟ ਵੀਡੀਓ ਤੁਹਾਡੇ ਲਈ ਫਿਰ ਲੈ ਕੇ ਆਵਾਂਗੇ ਬਹੁਤ ਹੀ ਵਧੀਆ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ